ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦਾ ਵਿਧਾਨ ਸਭਾ ਸ਼ੈਸ਼ਨ ਕੱਲ੍ਹ ਸਮਾਪਤ ਹੋ ਗਿਆ। ਵਿਧਾਨ ਸਭਾ ਸ਼ੈਸ਼ਨ ਦੇ ਵਿੱਚ ਆਪਸੀ ਜੋ ਵਿਧਾਇਕਾਂ ਨੇ ਇੱਕ ਦੂਜੇ ਦੇ ਉੱਪਰ ਗਾਲੀ ਗਲੋਚ ਕੀਤਾ, ਵਿਧਾਇਕਾਂ ਨੇ ਇੱਕ ਦੂਜੇ ਦੇ ਨਾਲ ਤੂੰ ਤੂੰ ਮੈਂ ਮੈਂ ਕੀਤੀ, ਉਸ ਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦਿਆਂਗੇ। ਵਿਧਾਇਕ ਗਿਆਸਪੁਰ ਜੋ ਪਾਇਲ ਤੋਂ ਨੇ, ਉਹਨਾਂ ਦੇ ਨਾਲ ਕਿਸ ਤਰ੍ਹਾਂ ਜਿਹੜੇ ਇੱਕ ਕਾਂਗਰਸੀ ਵਿਧਾਇਕ ਨੇ ਉਹਨਾਂ ਨੂੰ ਗਾਲ ਕੱਢੀ, ਸਾਲਾ ਕਿਹਾ ਤੇ ਕਿਉਂ ਕਿਹਾ, ਇਸ ਦੇ ਬਾਰੇ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਸੋ ਇੱਕ ਨਹੀਂ, ਉਸਨੇ ਵਾਰ-ਵਾਰ ਕਿਹਾ ਕਿ ਮੈਂ ਗਾਲ ਕੱਢੀ ਏ ਔਰ ਮੈਂ ਕੱਢਾਂਗਾ ਵੀ। ਸੋ ਡਿਪਟੀ ਸਪੀਕਰ ਨੇ ਇਸ ਦੇ ਉੱਪਰ ਐਕਸ਼ਨ ਨਹੀਂ ਲਿਆ, ਕੀ ਕਾਰਨ ਹੈ? ਸਾਰਿਆਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ, ਜਿਹੜੇ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਲਾਈਕ ਤੇ ਸ਼ੇਅਰ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਜਾਣਕਾਰੀ ਮਿਲ ਸਕੇ। ਸੋ ਪੰਜਾਬ ਦੀ ਵਿਧਾਨ ਸਭਾ ਸਦਨ ਦੇ ਵਿੱਚ ਜੋ ਵਿਧਾਇਕ ਇੱਕ ਦੂਜੇ ਦੇ ਉੱਪਰ ਰਾਜਨੀਤੀ ਤੌਰ ਤੇ ਤਾਂ ਭੜਕਦੇ ਨਜ਼ਰ ਆਉਂਦੇ ਨੇ, ਪਰ ਜਦੋਂ ਨਿੱਜੀ ਤੌਰ ਤੇ ਇੱਕ ਦੂਜੇ ਨੂੰ ਗਾਲਾਂ ਦੇਣ ਲੱਗ ਜਾਣ ਤਾਂ ਫਿਰ ਉਹ ਸਦਨ ਦੀ ਕੀ ਮਰਿਆਦਾ ਹੋ ਸਕਦੀ ਹੈ? ਸੋ ਕੱਲ੍ਹ ਜੋ ਘਟਨਾ ਵਾਪਰੀ, ਕਾਂਗਰਸ ਦੇ ਨੌਜਵਾਨ ਆਗੂ ਐਮ ਐਲ ਏ ਬਣੇ ਜੋ ਜੂਨੀਅਰ ਹੈਨਰੀ ਦੇ ਨਾਂ ਨਾਲ ਜਾਣੇ ਜਾਂਦੇ ਨੇ, ਜੂਨੀਅਰ ਹੈਨਰੀ ਜਲੰਧਰ ਤੋਂ, ਜਿਹੜੇ ਕਿ ਅਵਤਾਰ ਹੈਨਰੀ ਦੇ ਸੁਪੁੱਤਰ ਨੇ, ਕੱਲ੍ਹ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਸਾਲਾ ਸ਼ਬਦ ਵਰਤਿਆ। ਜੋ ਵਿਧਾਇਕ ਗਿਆਸਪੁਰਾ ਸੀ ਉਹਨਾਂ ਨੂੰ ਸਾਲਾ ਕਹਿ ਕੇ ਸੰਬੋਧਨ ਕੀਤਾ। ਉਸ ਤੋਂ ਬਾਅਦ ਤਲਖੀ ਵੱਧ ਗਈ ਵਿਧਾਨ ਸਭਾ ਦੇ ਵਿੱਚ, ਜੋ ਸਾਰੇ ਆਮ ਆਦਮੀ ਪਾਰਟੀ ਦੇ ਵਿਧਾਇਕ ਉਸ ਐਮ ਐਲ ਏ ਦੇ ਉੱਪਰ ਵਰੇ ਔਰ ਇਸ ਦੇ ਬਾਅਦ ਵਿਧਾਨ ਸਭਾ ਦੇ ਡਿਪਟੀ ਸਪੀਕਰ ਨੇ ਉਸ ਦੇ ਉੱਪਰ ਕਾਰਵਾਈ ਕਰਨ ਦੀ ਗੱਲ ਕੀਤੀ, ਪਰ ਕਾਰਵਾਈ ਹੋਈ ਨਹੀਂ। ਫਿਰ ਭਾਵੇਂ ਪ੍ਰਤਾਪ ਸਿੰਘ ਬਾਜਵਾ ਨੇ ਮਾਫੀ ਜ਼ਰੂਰ ਮੰਗੀ ਅਵਤਾਰ ਹੈਨਰੀ ਦੇ ਸੁਪੁੱਤਰ ਦੇ ਤਰਫੋਂ, ਜੋ ਬਾਵਾ ਹੈਨਰੀ ਸੀ, ਪਰ ਬਾਵਾ ਹੈਨਰੀ ਜਿਵੇਂ ਹੀ ਬਾਹਰ ਆਉਂਦੇ ਨੇ ਫਿਰ ਵੀ ਉਹ ਗੱਲ ਕਹਿੰਦੇ ਨੇ ਕਿ ਮੈਂ ਇਹਨਾਂ ਨੂੰ ਸਾਲਾ ਕਿਹਾ ਔਰ ਕਹਾਂਗਾ। ਕਿਉਂ? ਕਿਉਂਕਿ ਗਿਆਸਪੁਰਾ ਇੱਕ ਦਲਿਤ ਲੀਡਰ ਨੇ ਔਰ ਦਲਿਤ ਆਗੂ ਹੋਣ ਦੇ ਨਾਤੇ ਇਹ ਬਾਵਾ ਹੈਨਰੀ ਨੇ ਦਲਿਤਾਂ ਦਾ ਜਿਹੜਾ ਕਿ ਬਹੁਤ ਵੱਡਾ ਬੇਇੱਜ਼ਤੀ ਕੀਤੀ ਹੈ ਦਲਿਤਾਂ ਦੀ। ਸੋ ਬਾਵਾ ਹੈਨਰੀ ਦੇ ਵੱਲੋਂ ਅਜਿਹੇ ਸ਼ਬਦ ਕਿਉਂ ਵਰਤੇ ਗਏ, ਜਦੋਂ ਕਿ ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਉਹਨਾਂ ਨੇ ਉਹਨਾਂ ਦਾ ਉੱਪਰ ਹਮਲਾ ਕੀਤਾ ਹੈ, ਬਾਵਾ ਦੇ ਪਰਿਵਾਰ ਦੇ ਉੱਪਰ ਉਹਨਾਂ ਨੇ ਦੋਸ਼ ਲਾਏ ਕਿ ਇਹ ਚਿੱਟਾ ਵੇਚਦੇ ਸੀ, ਇਹ ਚਿੱਟੇ ਨਾਲ ਜੁੜੇ ਹੋਏ ਸੀ, ਜਦੋਂ ਕਿ ਬਾਏ ਨੇਮ ਨਹੀਂ ਲਿਆ ਵਿਧਾਨ ਸਭਾ ਦੇ ਵਿੱਚ। ਪਰ ਇਹ ਜਿਹੜਾ ਰੇੜਕਾ ਉਦੋਂ ਵੱਧ ਗਿਆ ਜਦੋਂ ਉਹ ਕਹਿੰਦੇ ਨੇ ਕਿ ਉਹਨਾਂ ਦੇ ਫਾਦਰ ਸਾਹਿਬ ਦਾ ਨਾਮ ਲਿੱਤਾ ਗਿਆ, ਉਹਨਾਂ ਦੇ ਫਾਦਰ ਦਾ ਨਾਮ ਲੈ ਕੇ ਕਿਹਾ ਕਿ ਉਹ ਚਿੱਟੇ ਦੇ ਵਪਾਰੀ ਰਹੇ ਨੇ, ਚਿੱਟੇ ਨਾਲ ਜੁੜੇ ਹੋਏ ਨੇ, ਚਿੱਟਾ ਵੇਚਦੇ ਸੀ। ਪਰ ਹੁਣ ਗੱਲ ਇਹ ਕਿ ਵਿਧਾਨ ਸਭਾ ਦੇ ਵਿੱਚ ਜੋ ਰਾਜਨੀਤੀ ਤੌਰ 'ਤੇ ਤਾਂ ਗੱਲ ਹੋਣੀ ਚਾਹੀਦੀ ਸੀ, ਜੇਕਰ ਅਵਤਾਰ ਹੈਨਰੀ, ਬਾਵਾ ਹੈਨਰੀ ਰਾਜਨੀਤੀ ਲੀਡਰ ਨੇ, ਬੜੇ ਉੱਘੇ ਨੇ, ਉਹਨਾਂ ਦਾ ਬਹੁਤ ਵੱਡਾ ਜਿਹੜਾ ਕਿ ਅਕਸ ਹੈ, ਪਰ ਉਹਨਾਂ ਨੂੰ ਇਸ ਤਰ੍ਹਾਂ ਦਾ ਸਾਲਾ ਸ਼ਬਦ ਨਹੀਂ ਵਰਤਣਾ ਚਾਹੀਦਾ ਇਸ ਵਿਧਾਨ ਸਭਾ ਦੇ ਵਿੱਚ। ਜੋ ਉਹਨਾਂ ਦਾ ਵਿਧਾਨ ਸਭਾ ਦੇ ਵਿੱਚ ਵਿਰੋਧੀ ਪਾਰਟੀ ਦੇ ਤੌਰ 'ਤੇ ਉਹਨਾਂ ਦਾ ਜੋ ਆਪਣਾ ਜ਼ਿੰਮੇਵਾਰੀ ਬਣਦੀ, ਉਹ ਨਿਭਾਉਂਦੇ। ਔਰ ਇਸ ਦੇ ਬਾਰੇ ਕਾਂਗਰਸੀ ਵਿਧਾਇਕ ਵੀ ਚੁੱਪ ਰਹੇ। ਕਾਂਗਰਸੀ ਵਿਧਾਇਕਾਂ ਨੇ ਵੀ ਜੋ ਬਾਵਾ ਹੈਨਰੀ ਨੂੰ ਕੋਈ ਗੱਲ ਨਹੀਂ ਕਹੀ। ਬਾਵਾ ਹੈਨਰੀ ਇੱਕ ਨੌਜਵਾਨ ਆਗੂ ਨੇ ਔਰ ਨੌਜਵਾਨ ਜਿਹੜੇ ਪਹਿਲੀ ਵਾਰ ਚੁਣ ਕੇ ਵਿਧਾਨ ਸਭਾ ਦੇ ਵਿੱਚ ਗਏ ਨੇ। ਔਰ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਔਰ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਉਹਨਾਂ ਨੂੰ ਵਾਰ-ਵਾਰ ਇਹੀ ਕਿਹਾ ਕਿ ਤੁਸੀਂ ਗਾਲ ਕੱਢੀ ਏ, ਤੁਸੀਂ ਗਾਲਾਂ ਕੱਢਣ ਆਏ ਜੇ, ਤੁਸੀਂ ਗਾਲਾਂ ਇੱਥੇ ਅਸੀਂ ਗਾਲਾਂ ਸੁਣਨ ਆਏ ਹਾਂ, ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ ਪੰਜਾਬ ਦੇ ਮਸਲਿਆਂ ਦੇ ਬਾਰੇ ਔਰ ਤੁਸੀਂ ਇੱਥੇ ਗਾਲਾਂ ਕੱਢ ਰਹੇ ਜੇ, ਇਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਸੋ ਇਸ ਤੋਂ ਬਾਅਦ ਡਿਪਟੀ ਸਪੀਕਰ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਬਿਠਾਇਆ, ਉਹਨਾਂ ਨੂੰ ਕਿਹਾ ਕਿ ਤੁਸੀਂ ਬੈਠੋ ਔਰ ਅਸੀਂ ਕਾਰਵਾਈ ਕਰਾਂਗੇ। ਹੁਣ ਬਾਵਾ ਹੈਨਰੀ 'ਤੇ ਕੀ ਕਾਰਵਾਈ ਹੁੰਦੀ ਹੈ, ਕੀ ਐਕਸ਼ਨ ਲਿਆ ਜਾਂਦਾ ਹੈ? ਬਾਵਾ ਹੈਨਰੀ ਜਿਹੜੇ ਕਿ ਮਾਫੀ ਮੰਗ ਚੁੱਕੇ ਨੇ, ਹੁਣ ਇਹ ਜਿਹੜਾ ਮੁੱਦਾ ਇੱਥੇ ਰੁਕ ਜਾਵੇਗਾ ਜਾਂ ਇਹ ਮੁੱਦਾ ਇਸੇ ਤਰ੍ਹਾਂ ਭਖਦਾ ਰਹੇਗਾ? ਜੋ ਬਾਵਾ ਹੈਨਰੀ ਦੇ ਵੱਲੋਂ ਔਰ ਗਿਆਸਪੁਰ ਦੇ ਵੱਲੋਂ ਆਪਸੀ ਤੂੰ ਤਾਂ ਹੋਈ ਏ, ਆਪਸ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਾਏ ਨੇ। ਸੋ ਉਧਰ ਗਿਆਸਪੁਰਾ ਨੇ ਕਿਹਾ ਕਿ ਮੈਂ ਕੋਈ ਇਹਨਾਂ ਦੇ ਫਾਦਰ ਦਾ ਨਾਮ ਨਹੀਂ ਲਿਆ, ਮੈਂ ਤਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਵਿੱਚ ਜਿਹੜੇ ਆਗੂ ਸੀ ਉਹਨਾਂ ਦਾ ਨਾਮ ਲਿਆ ਕਿ ਉਹ ਨਸ਼ਿਆਂ ਦੇ ਨਾਲ ਜੁੜੇ ਹੋਏ ਸੀ, ਜੋ ਸ਼ਰਾਬ ਦੀ ਫੈਕਟਰੀ ਦਾ ਨਾਮ ਲੈ ਰਹੇ ਸੀ ਕਿ ਸ਼ਰਾਬ ਦੀ ਫੈਕਟਰੀ ਦੀ ਸ਼ਹਿ ਜਿਹੜੀ ਕਿਹਨਾਂ ਦੀ ਸੀਗੀ, ਜਿਹੜੇ ਉਸ ਸਮੇਂ ਮੌਜੂਦਾ ਵਿਧਾਇਕ ਸੀ, ਜਿਹੜੇ ਕਿ ਜਲੰਧਰ ਦੇ ਕੋਲ ਸ਼ਰਾਬ ਫੈਕਟਰੀ ਹੈ, ਜਿਸ ਨਾਲ ਬਹੁਤ ਸਾਰਾ ਪ੍ਰਦੂਸ਼ਣ ਹੋ ਰਿਹਾ ਹੈ, ਪਾਣੀ ਪ੍ਰਦੂਸ਼ਣ ਹੋ ਰਿਹਾ ਹੈ, ਸਾਡਾ ਵਾਤਾਵਰਨ ਪ੍ਰਦੂਸ਼ਣ ਹੋ ਰਿਹਾ ਹੈ। ਉਸ ਸ਼ਰਾਬ ਫੈਕਟਰੀ ਨੂੰ ਜਦੋਂ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਕਰਾਉਣ ਦੀ ਗੱਲ ਕੀਤੀ ਜਾਂਦੀ ਸੀ ਤਾਂ ਸਾਡੇ ਜਿਹੜੇ ਮੌਜੂਦਾ ਵਿਧਾਇਕ ਹੁੰਦੇ ਸੀ ਉਹ ਸਰਕਾਰਾਂ ਦੇ, ਉਹ ਉਹਨਾਂ ਦੀ ਪੱਖ ਪੂਰਦੇ ਸੀ। ਇਹ ਉਹਨਾਂ ਨੇ ਨਾਮ ਲਿੱਤਾ ਸੀ, ਨਾ ਕਿ ਉਹਨਾਂ ਨੇ ਕੋਈ ਹੋਰ ਨਾਮ ਲਿਆ, ਜਿਸ ਦੇ ਕਾਰਨ ਇਹ ਤਲਖੀ ਵਿਧਾਨ ਸਭਾ ਦੇ ਵਿੱਚ ਕੱਲ੍ਹ ਵੱਧਦੀ ਦੇਖੀ ਗਈ।